ਜਥੇ ਕਰਨ ਆਉਂਦੇ ਹਨ, ਉਹਨਾਂ ਦੇ ਉਹਨਾਂ ਦਾ ਜੋ ਛੇ ਮਹੀਨੇ ਦਾ ਵੀਜ਼ਾ ਹੁੰਦਾ ਹੈ, ਬਾਅਦ ਇੰਡੀਆ ਵਾਪਸ ਜਾਂਦੇ ਹਨ।
ਇੱਥੇ ਸੇਵਾ ਕਰਨ ਆਉਂਦੇ ਹਨ, ਉਹਨਾਂ ਦੇ ਵਿੱਚ ਉਹ ਉਹਨਾਂ ਦਾ ਜੋ ਛੇ ਛੇ ਮਹੀਨੇ ਦਾ ਵੀਜ਼ਾ ਹੁੰਦਾ ਹੈ, ਉਸ ਤੋਂ ਬਾਅਦ ਉਹ ਇੰਡੀਆ ਵਾਪਸ ਜਾਂਦੇ ਹਨ। ਸਾਡੇ ਜੋ ਰਾਗੀ ਸਿੰਘ ਹਨ, ਜਿਨ੍ਹਾਂ ਦੇ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਦਾ ਜੱਥਾ, ਬਚਿੱਤਰ ਸਿੰਘ, ਜਗਜੀਤ ਸਿੰਘ ਤੇ ਦੂਸਰਾ ਜੱਥਾ ਸਾਡਾ ਭਾਈ ਵੀਰਿੰਦਰ ਸਿੰਘ, ਭਾਈ ਸਤਨਾਮ ਸਿੰਘ, ਨਾਲ ਹੀ ਸਾਡੇ ਜੋ ਭਾਈ ਕੁਲਵੰਤ ਸਿੰਘ ਜੋ ਪਾਠੀ ਸਿੰਘ ਹੈ।
ਸਾਡੇ ਰਾਗੀ ਸਿੰਘ ਹਨ, ਭਾਈ ਸੁਖਵਿੰਦਰ ਸਿੰਘ ਜੀ ਦਾ ਜੱਥਾ, ਬਚਿੱਤਰ ਸਿੰਘ, ਜਗਜੀਤ ਸਿੰਘ ਭਾਈ ਵੀਰਿੰਦਰ ਸਿੰਘ, ਭਾਈ ਸਤਨਾਮ ਸਿੰਘ, ਨਾਲ ਸਾਡੇ ਭਾਈ ਕੁਲਵੰਤ ਸਿੰਘ ਪਾਠੀ ਸਿੰਘ ਹੈ।
ਇਹ ਜਿੰਨੇ ਵੀ ਜੱਥੇ ਤੇ ਪਾਠੀ ਸਿੰਘ ਵੀਰ ਇੰਡੀਆ ਤੋਂ ਆਉਂਦੇ ਹਨ, ਇਹਨਾਂ ਵੀਰਾਂ ਨੇ ਇੱਥੇ ਕੀਰਤਨ ਦੀ ਸੇਵਾ, ਲੰਗਰ ਦੇ ਵਿੱਚ ਸੇਵਾ, ਇਹ ਸਾਰੇ ਵੀਰਾਂ ਨੇ ਬਹੁਤ ਹੀ ਸੇਵਾ ਇੱਥੇ ਨਿਭਾਈ ਹੈ।
ਇਹ ਜਿੰਨੇ ਵੀ ਜਥੇ ਪਾਠੀ ਸਿੰਘ ਵੀਰ ਇੰਡੀਆ ਤੋਂ ਆਉਂਦੇ ਹਨ, ਇਹਨਾਂ ਵੀਰਾਂ ਨੇ ਦੀ ਸੇਵਾ, ਲੰਗਰ ਦੇ ਵਿੱਚ ਸੇਵਾ, ਇਹ ਸਾਰੇ ਵੀਰਾਂ ਨੇ ਬਹੁਤ ਨਿਭਾਈ ਹੈ।
ਸਾਡੇ ਬਜ਼ੁਰਗ ਕੁਲਵੰਤ ਸਿੰਘ ਪਾਠੀ ਅੰਕਲ ਜੀ, ਇਹਨਾਂ ਨੇ ਵੀ ਸੇਵਾ ਬਹੁਤ ਕੀਤੀ ਹੈ।
ਸਾਡੇ ਬਜ਼ੁਰਗ ਕੁਲਵੰਤ ਸਿੰਘ ਇਹਨਾਂ ਨੇ ਵੀ ਬਹੁਤ ਕੀਤੀ ਹੈ।
ਅਸੀਂ Ontario Khalsa Darbar ਦੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਸਿੰਘਾਂ ਵੀਰਾਂ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਾਲਸਾ ਦਰਬਾਰ ਕਮੇਟੀ ਵੱਲੋਂ ਇਹਨਾਂ ਸਿੰਘਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਗੇ ਤੋਂ ਵੀ ਅਸੀਂ ਆਸ ਰੱਖਦੇ ਹਾਂ ਇਹ ਵੀਰ ਇਸੇ ਤਰ੍ਹਾਂ ਆ ਕੇ ਇੱਥੇ ਕੀਰਤਨ ਕਰਨਗੇ ਤੇ ਸੇਵਾ ਨਿਭਾਉਣਗੇ।
ਰੱਖਦੇ ਹਾਂ ਇਸੇ ਤਰ੍ਹਾਂ ਆ ਕੇ ਕਰਨਗੇ, ਸੇਵਾ ਨਿਭਾਉਣਗੇ।
ਸਾਡਾ ਗੁਰੂ ਅੱਗੇ ਅਰਦਾਸ ਹੈ, ਇਸੇ ਤਰ੍ਹਾਂ ਸੇਵਾ ਇਹਨਾਂ ਤੋਂ ਲੈਂਦੇ ਰਹਿਣ।
ਸਾਡਾ ਅੱਗੇ ਅਰਦਾਸ ਹੈ, ਤੋਂ ਲੈਂਦੇ ਰਹਿਣ।
ਨਾਲ ਹੁਣ ਅਸੀਂ ਮੈਂ ਬੇਨਤੀ ਕਰਦਾ ਹਾਂ ਸਾਡੇ Ontario Khalsa ਦਰਬਾਰ ਦੇ ਚੇਅਰਮੈਨ ਬਲਜੀਤ ਸਿੰਘ ਪੰਡੋਰੀ ਉਹ ਸਟੇਜ ਤੇ ਆਉਣ।
ਨਾਲ ਉਹਨਾਂ ਨੂੰ ਬੇਨਤੀ ਕਰਦਾ ਹਾਂ ਖਾਲਸਾ ਦਰਬਾਰ ਦੇ ਚੇਅਰਮੈਨ ਸਟੇਜ ਤੇ ਆਉਣ, ਨਾਲ ਗੁਰਦੁਆਰਾ ਸਾਹਿਬ ਵੱਲੋਂ ਜੱਥਿਆਂ ਤੇ ਪਾਠੀ ਸਿੰਘ ਦਿੱਤਾ ਜਾਵੇਗਾ।
ਨਾ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਜੱਥਿਆਂ ਤੇ ਪਾਠੀ ਸਿੰਘ ਨੂੰ ਮਾਨ ਸਨਮਾਨ ਦਿੱਤਾ ਜਾਵੇਗਾ। ਮੈਂ ਬੇਨਤੀ ਕਰਦਾ ਹਾਂ ਸੁਖਵਿੰਦਰ ਸਿੰਘ, ਬਚਿੱਤਰ ਸਿੰਘ, ਭਾਈ ਜਗਜੀਤ ਸਿੰਘ, ਭਾਈ ਵੀਰਿੰਦਰ ਸਿੰਘ ਤੇ ਭਾਈ ਸਤਨਾਮ ਸਿੰਘ ਜੀ, ਨਾਲ ਹੀ ਭਾਈ ਕੁਲਵੰਤ ਸਿੰਘ ਜੀ ਪਾਠੀ ਸਿੰਘ, ਇਹ ਸਾਰੇ ਹੀ ਸਟੇਜ ਤੇ ਆ ਜਾਣ।
ਬੇਨਤੀ ਕਰਦਾ ਹਾਂ ਸੁਖਵਿੰਦਰ ਸਿੰਘ, ਬਚਿੱਤਰ ਸਿੰਘ, ਭਾਈ ਜਗਜੀਤ ਸਿੰਘ, ਭਾਈ ਵੀਰਿੰਦਰ ਸਿੰਘ, ਭਾਈ ਸਤਨਾਮ ਸਿੰਘ, ਨਾਲ ਹੀ ਭਾਈ ਜੀ ਪਾਠੀ ਸਿੰਘ, ਸਟੇਜ ਤੇ ਆ ਜਾਣ।
ਸਾਡੇ Ontario Khalsa ਦਰਬਾਰ ਦੇ ਬਲਜੀਤ ਸਿੰਘ ਪੰਡੋਰੀ ਚੇਅਰਮੈਨ ਇਹਨਾਂ ਦਾ ਮਾਨ ਸਨਮਾਨ ਕਰਨਗੇ।
ਸਾਡੇ Ontario ਖਾਲਸਾ ਦਰਬਾਰ ਚੋਰੀ ਚੇਅਰਮੈਨ ਮਾਨ ਸਨਮਾਨ ਕਰਨਗੇ।
ਬੋਲੇ ਸੋ ਨਿਹਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਜਥੇ ਹਨ, ਇਹਨਾਂ ਨੇ ਬਹੁਤ ਹੀ ਇੱਥੇ ਸੇਵਾ ਨਿਭਾਈ ਹੈ।
ਸਾਧ ਸੰਗਤ ਜੀ, ਬਹੁਤ ਹੀ ਸੇਵਾ ਨਿਭਾਈ ਹੈ।
ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਇਹ ਵੀਰ ਇਸੇ ਤਰ੍ਹਾਂ ਇੰਡੀਆ ਜਾ ਕੇ ਵੀ ਸੇਵਾ ਸੇਵਾ ਨਿਭਾਉਣ, ਕਿਉਂਕਿ Ontario Khalsa ਦਰਬਾਰ ਇੱਕ ਬਹੁਤ ਵੱਡੀ ਸੰਸਥਾ ਹੈ।
ਕਰਦੇ ਹਾਂ ਤਰ੍ਹਾਂ ਅੱਗੇ ਜਾ ਕੇ ਸੇਵਾ ਨਿਭਾਉਣ, ਕਿਉਂਕਿ ਬਹੁਤ ਵੱਡੀ ਹੈ।
Ontario Khalsa Darbar north America ਦਾ ਸਭ ਤੋਂ ਗੁ- ਵੱਡਾ ਗੁਰੂ ਘਰ ਹੈ।
Khalsa Darbar ਨਾਰਥ ਅਮਰੀਕਾ ਦਾ ਗੁਰੂ ਘਰ ਹੈ।
ਇੱਥੇ ਬਹੁਤ ਹੀ ਜਥੇ ਇੰਡੀਆ ਤੋਂ ਆਉਂਦੇ ਹਨ ਜੋ ਆ ਕੇ ਇੱਥੇ ਸੇਵਾ ਨਿਭਾਉਂਦੇ ਹਨ।
ਇੱਥੇ ਇੰਡੀਆ ਤੋਂ ਆਉਂਦੇ ਹਨ, ਸੇਵਾ ਨਿਭਾਉਂਦੇ ਹਨ।
ਨਾਲ ਹੀ Ontario Khalsa ਦਰਬਾਰ ਵਿਖੇ ਗੁਰਮਤਿ ਦੀਆਂ ਕਲਾਸਾਂ, ਪੰਜਾਬੀ ਦੀਆਂ ਕਲਾਸਾਂ, ਸੌ।
ਨਾਲ ਹੀ ਖਾਲਸਾ ਦਰਬਾਰ ਵਿਖੇ ਦੀਆਂ ਕਲਾਸਾਂ, ਪੰਜਾਬੀ ਦੀਆਂ ਕਲਾਸਾਂ।